ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੱਥ ਜੋੜ ਕੇ ਵੀਰ ਭਰਾਵਾਂ ਨੂੰ। ਅਸੀਂ ਬਾਈ ਜੀ ਇੱਥੇ ਪਾਲਨਪੁਰ ਗੁਜਰਾਤ ਆਏ ਵੇ ਗੱਡੀਆਂ ਲੈ ਕੇ, 2-2, 3-3 ਤਰੀਕ ਦੇ ਗੱਡੀਆਂ ਲੈ ਕੇ ਆਏ ਵੇ ਆ। ਸਾਰੇ ਵੀਰ, ਸਾਰੇ ਡਰਾਈਵਰ ਬੈਠੇ ਆ ਜੀ, ਕੁਝ ਮਾਲਕ ਆ ਵਿੱਚ। ਇੱਥੇ ਗੁਜਰਾਤ ਦੇ ਵਿੱਚ ਇਹ ਗੱਡੀਆਂ ਖਾਲੀ ਨਹੀਂ ਕਰਦੇ ਜੀ। 15-15 ਦਿਨ ਹੋ ਗਏ ਸਾਨੂੰ ਖੜ੍ਹਿਆਂ ਨੂੰ, 3-3 ਤਰੀਕ ਦੀਆਂ ਗੱਡੀਆਂ ਖੜ੍ਹੀਆਂ ਜੀ। ਮਾਰਚ ਮਹੀਨੇ ਦੀਆਂ ਵੀ ਖੜ੍ਹੀਆਂ ਕੁਛ ਵਿੱਚ, ਕੁਛ ਚੌਥੇ ਮਹੀਨੇ ਦੀਆਂ ਵੀ ਖੜ੍ਹੀਆਂ ਜੀ। ਇਹ ਅੱਜ ਫੈਕਟਰੀ ਵਾਲਿਆਂ ਨੇ ਖੁਦ ਜਵਾਬ ਦੇ ਦਿੱਤਾ ਜੀ ਵੀ ਅਸੀਂ ਖਾਲੀ ਨਹੀਂ ਕਰਨੀਆਂ, ਵੀ ਸਾਡੀ ਫੈਕਟਰੀ 15 ਦਿਨ ਵਾਸਤੇ ਬੰਦ ਆ। ਅਤੇ 15-15 ਦਿਨ ਤਾਂ ਪਹਿਲਾਂ ਹੋ ਗਏ ਜੀ, ਗੱਡੀਆਂ ਕਿਸ਼ਤਾਂ ਵਾਲੀਆਂ, ਬੰਦਾ ਕਿਸ਼ਤ ਦਵੇ ਕਿੱਥੋਂ ਜੀ? ਮਹੀਨਾ ਮਹੀਨਾ ਹੋ ਗਿਆ, ਇਸ ਹਿਸਾਬ ਨਾਲ ਤਾਂ ਮਹੀਨਾ ਮਹੀਨਾ ਆਰਾਮਦਾਰੀ ਆ। ਨਾ ਤਾਂ ਇੱਥੇ ਰੋਟੀ ਦਾ ਕੋਈ ਸਾਧਨ ਆ ਜੀ, ਨਾ ਇੱਥੇ ਪਾਣੀ ਦਾ ਏ, ਨਾ ਲੈਟਰਿਨ ਬਾਥਰੂਮ ਆ ਕੋਈ, ਬਹੁਤ ਔਖੇ ਆ। 15-15 ਦਿਨ ਤਾਂ ਪਹਿਲਾਂ ਹੀ ਹੋ ਗਏ ਜੀ, ਤੇ ਹੁਣ 15 ਦਿਨ ਵਾਸਤੇ ਵੈਸੇ ਬੰਦ ਹੋ ਗਈ ਹੈ। ਸਾਡਾ ਬਹੁਤ ਬੁਰਾ ਹਾਲ ਹੈ ਜੀ। ਸਾਡਾ ਇੱਥੋਂ ਖਹਿੜਾ ਛੱਡੇ, ਨਾ ਤਾਂ ਇਹ ਬੰਦੇ ਸਾਨੂੰ ਬਾਹਰ ਕੱਢਦੇ ਆ ਜੀ, ਨਾ ਇਹ ਗੱਡੀਆਂ ਰਿਜੈਕਟ ਕਰਦੇ ਆ ਸਾਡੀਆਂ, ਵੀ ਰਿਜੈਕਟ ਕਰਕੇ ਬਾਹਰ ਕੱਢੀਆਂ ਜਾਵੇ। ਸਾਡਾ ਇੱਥੇ ਕੋਈ ਹੱਲ ਨਹੀਂ ਹੈ ਜੀ। ਰੋਕ, ਵੀਡੀਓ ਰੋਕ।